ਇਹ ਸਨ ਡਾਕਟਰ ਬਖਸ਼ੀਸ਼ ਸਿੰਘ ਸੰਧੂ, ਕੋਆਰਡੀਨੇਟਰ ਸਿੱਖਸ ਫਾਰ ਜਸਟਿਸ ਔਰ ਪ੍ਰੈਜ਼ੀਡੈਂਟ ਕੌਂਸਲ ਆਫ ਖਾਲਿਸਤਾਨ। ਸੋ ਆਪਣੇ ਨਾਲ ਡਾਕਟਰ ਅਮਰਜੀਤ ਸਿੰਘ ਜੀ ਵੀ ਆਪਣੇ ਨਾਲ ਇੱਥੇ ਮੌਜੂਦ ਹੈਗੇ ਆ। ਡਾਕਟਰ ਸਾਹਿਬ ਵੀ ਪਿਛਲੇ 40 ਸਾਲਾਂ ਤੋਂ ਵੱਖ-ਵੱਖ ਤਰੀਕਿਆਂ ਦੇ ਨਾਲ ਕੌਮ ਨੂੰ ਅਵੇਅਰ ਕਰਦੇ ਪਏ ਆ। ਡਾਕਟਰ ਸਾਹਿਬ ਤੋਂ ਪੁੱਛਾਂਗੇ, ਬਹੁਤ ਸਾਰੀਆਂ ਸਰਕਾਰਾਂ ਚੇਂਜ ਹੋਈਆਂ ਭਾਰਤ ਦੇ ਵਿੱਚ, ਬਹੁਤ ਸਾਰੇ ਪ੍ਰਧਾਨ ਮੰਤਰੀ ਆਏ ਔਰ ਪਿਛਲੇ 11 ਸਾਲਾਂ ਤੋਂ ਜਦੋਂ ਅਸੀਂ ਦੇਖਦੇ ਹਾਂ ਕਿ ਮੋਦੀ ਰਜੀਮ ਜਿਹੜਾ, ਇੱਕ ਨਵਾਂ ਰਜੀਮ ਜਿਹੜਾ ਉਹ ਚੇਂਜ ਹੋ ਕੇ ਆਇਆ ਔਰ ਫਿਰ ਜਿਹੜੀ ਖਾਲਿਸਤਾਨ ਦੀ ਗੱਲ ਆ, ਉਹ ਵੀ ਇੱਕ ਨਵੇਂ ਸਟੈਪ ਦੇ ਉੱਪਰ ਆਈ ਆ। 1990, 1980 ਦੇ ਦਹਾਕਿਆਂ ਦੇ ਵਿੱਚ ਅਮਰੀਕਾ ਦੇ ਵਿੱਚ ਗੱਲਬਾਤ ਹੁੰਦੀ ਸੀ। ਉਸ ਸਮੇਂ ਬੇਸ਼ੱਕ ਉੱਥੇ ਕਾਂਗਰਸ ਦੀ ਸਰਕਾਰ ਸੀ, ਪਰ ਇਹ 2014 ਦੇ ਵਿੱਚ ਇੱਕ ਜਿਹੜਾ ਕਿ ਹਿੰਦੂਤਵਾ ਚਿਹਰਾ ਉਹ ਭਾਰਤੀ ਹੁਕਮਰਾਨ ਬਣ ਕੇ ਆਂਦਾ ਤੇ ਦੁਨੀਆ ਦੇ ਵਿੱਚ ਹੁਣ ਕਤਲੋਗਾਰਤ ਸ਼ੁਰੂ ਹੋਈ ਆ। ਸੋ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੈਲਾਵੇਅਰ ਸਟੇਟ, ਜਿਹੜੀ ਪ੍ਰੈਜ਼ੀਡੈਂਟ ਬਾਈਡਨ ਦੀ ਹੋਮ ਸਟੇਟ ਹੈ, ਜਿੱਥੋਂ ਲੰਬਾ ਵਕਤ ਉਹ ਸੈਨੇਟਰ ਰਿਹਾ ਔਰ ਜਿਸ ਅਕੈਡਮੀ 'ਚੋਂ ਪੜ੍ਹਦਾ ਰਿਹਾ, ਉੱਥੇ ਅੱਜ ਕੁਆਡ ਦੀ ਮੀਟਿੰਗ, ਹਾਲਾਂਕਿ ਕੁਆਡ ਆਲਮੋਸਟ ਯੂਜ਼ਲੈਸ ਹੋ ਚੁੱਕਾ ਹੈ। ਟਰੰਪ ਐਡਮਿਨਿਸਟ੍ਰੇਸ਼ਨ ਵੇਲੇ ਇਹ ਚਾਰ ਮੁਲਕਾਂ ਦਾ ਸਮੂਹ, ਜਿਸ ਦੇ ਵਿੱਚ ਅਮਰੀਕਾ, ਇੰਡੀਆ, ਆਸਟ੍ਰੇਲੀਆ ਔਰ ਜਾਪਾਨ ਸੀ, ਪਰ ਬਹੁਤ ਜਲਦੀ ਅਮਰੀਕਾ ਨੇ ਦੇਖ ਲਿਆ ਸੀ ਕਿ ਭਾਰਤ ਨਿਕੰਮਾ ਹੈ, ਗਲਵਾਨ ਵੈਲੀ 'ਚ ਇਹਨਾਂ ਨੂੰ ਜੁੱਤੀਆਂ ਪਈਆਂ ਔਰ ਉਹਨਾਂ ਨੇ ਕੁਆਡ ਦੀ ਥਾਂ ਇੱਕ ਨਵਾਂ ਔਕਸ, ਜਿਹਦੇ 'ਚ ਆਸਟ੍ਰੇਲੀਆ, ਯੂਕੇ ਔਰ ਯੂਐਸ, ਇਹ ਬਣਾਇਆ। ਲੇਕਿਨ ਇਹ ਇੱਕ ਸਿੰਬੋਲਿਕ, ਕਿਉਂਕਿ ਮੋਦੀ ਯੂਐਨ ਜਨਰਲ ਅਸੈਂਬਲੀ ਨੂੰ ਐਡਰੈਸ ਕਰਨ ਆਇਆ, ਤੇ ਬਾਈਡਨ ਦੀ ਟਰਮ ਵੀ ਮੁੱਕ ਰਹੀ ਹੈ, ਜਾਪਾਨ ਦਾ ਪ੍ਰਾਈਮ ਮਿਨਿਸਟਰ ਜਿਹੜਾ ਆਇਆ ਹੋਇਆ, ਉਹਦਾ ਵੀ ਇੱਕ ਮਹੀਨਾ ਰਹਿ ਗਿਆ ਹੈ। ਸੋ ਇਹਦੀ ਕੋਈ ਇੰਪੋਰਟੈਂਸ ਨਹੀਂ ਹੈ, ਪਰ ਸਿੱਖਾਂ ਲਈ ਇਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਜਿਵੇਂ ਮੋਦੀ ਦਾ ਰਾਜ 2014 ਤੋਂ ਬਾਅਦ, ਇਸ ਗੱਲ ਦਾ ਧਿਆਨ ਰਹੇ, ਇਹ ਅਮਰੀਕਾ, ਕੈਨੇਡਾ ਸਮੇਤ ਵੈਸਟਰਨ ਮੁਲਕਾਂ ਨੇ ਇਸ ਬੁੱਚੜ ਆਫ ਗੁਜਰਾਤ ਨੂੰ 12 ਸਾਲ ਇਹਨਾਂ ਦੀ ਧਰਤੀ ਤੇ ਨਹੀਂ ਵੜਨ ਦਿੱਤਾ, ਕਿਉਂਕਿ USCIRF, United States Commission on International Religious Freedom ਨੇ ਇਸ ਤੇ ਪਾਬੰਦੀ ਦੀ ਮੰਗ ਕੀਤੀ ਸੀ। ਔਰ ਇਸ ਸਾਰੇ ਪੀਰੀਅਡ ਜਿਹੜੀ ਮੋਦੀ ਸਰਕਾਰ ਦੀ ਸਿੱਖਾਂ ਪ੍ਰਤੀ ਕਾਰਗੁਜ਼ਾਰੀ, ਇੱਕ ਪਾਸੇ ਵਿਦਇਨ ਇੰਡੀਆ ਉਹਨਾਂ ਨੇ ਕਿਵੇਂ ਆਪਣੇ ਫੀਲੇ ਖੜ੍ਹੇ ਕਰਕੇ ਆਰਐਸਐਸ ਦਾ ਨੈਟਵਰਕ, ਕਿਵੇਂ ਉਹਨਾਂ ਨੇ ਸਾਡੇ ਗੁਰਦੁਆਰਿਆਂ ਦੇ ਉੱਤੇ ਇੱਕ ਤੋਂ ਬਾਅਦ ਇੱਕ ਕਬਜ਼ਾ ਕੀਤਾ ਹੈ, ਹਰਿਆਣਾ ਕਮੇਟੀ, ਦਿੱਲੀ ਕਮੇਟੀ, ਪਟਨਾ ਸਾਹਿਬ ਕਮੇਟੀ, ਹਜ਼ੂਰ ਸਾਹਿਬ ਕਮੇਟੀ। ਲੇਕਿਨ ਵਰਸਟ ਪਾਰਟ, ਜੇ ਇੰਦਰਾ ਗਾਂਧੀ ਨੇ ਜੂਨ 84 ਸਿੱਖਾਂ ਦੇ ਖਿਲਾਫ ਅਨਡਿਕਲੇਅਰਡ ਵਾਰ ਕੀਤੀ, ਤੇ ਅੱਜ ਮੋਦੀ ਰਜੀਮ ਇਸ ਵਾਰ ਨੂੰ ਸਾਡਿਆਂ ਦਰਾਂ ਤੱਕ ਓਪਨ ਵਾਰ ਦੇ ਤੌਰ ਤੇ ਲਿਆਇਆ ਹੈ। ਔਰ ਜਿਵੇਂ ਅਸੀਂ ਦੇਖਦੇ ਹਾਂ ਕਿ ਪਿਛਲੇ ਇੱਕ ਸਾਲ ਦੇ ਵਿੱਚ ਮਈ ਮਹੀਨੇ 'ਚ ਲਾਹੌਰ 'ਚ ਭਾਈ ਪਰਮਜੀਤ ਸਿੰਘ ਪਨਵੜ ਦੀ ਸ਼ਹਾਦਤ ਹੋਈ, 15 ਜੂਨ 2023 ਨੂੰ ਬਰਮਿੰਘਮ 'ਚ ਭਾਈ ਅਵਤਾਰ ਸਿੰਘ ਖੰਡਾ ਦੀ ਸ਼ਹਾਦਤ ਹੋਈ, 18 ਜੂਨ 2023 ਨੂੰ ਭਾਈ ਹਰਦੀਪ ਸਿੰਘ ਨਿੱਝਰ ਦੀ ਹੋਈ, ਔਰ ਸਭ ਤੋਂ ਵਰਸਟ ਜਿਹਦੇ ਕਰਕੇ ਅਮਰੀਕਾ ਨੇ ਜੂਨ ਦੇ ਮਹੀਨੇ ਦੇ ਵਿੱਚ ਹੀ ਨਿਖਿਲ ਗੁਪਤਾ ਦੇ ਖਿਲਾਫ ਇੰਡਾਈਟਮੈਂਟ ਨਿਊਯਾਰਕ ਕੋਰਟ ਫਾਈਲ ਕੀਤੀ, ਜਿਹਨੂੰ ਨਵੰਬਰ ਦੇ ਵਿੱਚ ਅਨਸੀਲ ਕੀਤਾ ਗਿਆ ਔਰ 29, 30 ਨਵੰਬਰ ਨੂੰ ਹੀ ਨਿਖਿਲ ਗੁਪਤਾ ਨੂੰ ਚੈੱਕ ਰਿਪਬਲਿਕ 'ਚ ਅਮਰੀਕਾ ਦੀ ਲਾ ਐਨਫੋਰਸਮੈਂਟ ਏਜੰਸੀਜ਼ ਨੇ ਜਿਹੜਾ ਉੱਥੇ ਉਹਨੂੰ ਅਰੈਸਟ ਕਰਵਾਇਆ। ਇੱਕ ਸਾਲ ਬਾਅਦ ਉਹਨਾਂ ਨੂੰ ਐਕਸਟਰਾਡਾਈਟ ਕਰਕੇ ਅਮਰੀਕਾ ਲਿਆਂਦਾ ਗਿਆ। ਪਰ ਦੋ ਡਿਵੈਲਪਮੈਂਟ ਜਿਹੜੀਆਂ ਮੋਦੀ ਦੀ ਇਸ ਵਿਜ਼ਿਟ ਤੋਂ ਪਹਿਲਾਂ ਹੋਈਆਂ ਨੇ, ਪਹਿਲਾਂ ਮੈਂ ਸਮਝਦਾ ਵੀ ਸਰ ਗੁਰਪਤਵੰਤ ਸਿੰਘ ਪੰਨੂ ਸਿੱਖਸ ਫਾਰ ਜਸਟਿਸ ਵਧਾਈ ਦੇ ਹੱਕਦਾਰ ਨੇ, ਜਿਹੜਾ ਸਿਵਲ ਸੂਟ ਇੰਡੀਅਨ ਗਵਰਨਮੈਂਟ, ਅਜੀਤ ਡੋਵਾਲ, ਸਾਮੰਤ ਗੋਇਲ ਔਰ ਇਹ ਸਾਰੀ ਜਿਹੜੀ ਟੀਮ ਹੈ, ਨਿਖਿਲ ਗੁਪਤਾ, ਇਹਨਾਂ ਦੇ ਖਿਲਾਫ ਫਾਈਲ ਕੀਤਾ ਗਿਆ ਹੈ। ਔਰ ਜਦੋਂ ਅੱਜ ਮੋਦੀ ਅਮਰੀਕਾ ਦੀ ਧਰਤੀ ਤੇ ਹੈ, ਆਲਰੇਡੀ ਜਿਹੜਾ ਸੰਮਨ ਉਹਨਾਂ ਦੇ ਕੌਂਸਲੇਟ ਨੂੰ ਸਰਵ ਹੋ ਚੁੱਕੇ ਨੇ ਤੇ 21 ਦਿਨ ਦੇ ਵਿੱਚ ਵਿੱਚ ਉਹਨਾਂ ਨੇ ਜਵਾਬਦੇਹੀ ਕਰਨੀ ਹੈ। ਦੂਸਰਾ ਪਾਰਟ ਜਿਹਨੂੰ ਅੱਜ ਇੰਡੀਅਨ ਮੀਡੀਆ ਨੇ ਵੀ ਕਵਰ ਕੀਤਾ ਹੈ, ਪਿਛਲੇ ਕੱਲ੍ਹ ਵਾਈਟ ਹਾਊਸ ਦੇ ਵਿੱਚ ਅਮਰੀਕਾ ਦੀਆਂ ਟੌਪ ਸਿਕਿਉਰਿਟੀ ਏਜੰਸੀਜ਼ ਨੇ ਕੁਝ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਨਾਲ ਮੁਲਾਕਾਤ ਕਰਕੇ ਸਿੱਖ ਕੇਸ ਨੂੰ ਸੁਣਿਆ। ਇਹ ਵੀ ਇੱਕ ਇਹਨਾਂ ਨੂੰ ਇੰਡੀਕੇਸ਼ਨ ਦਿੱਤੀ ਗਈ ਹੈ। ਪਰ ਅੱਜ ਜਿਵੇਂ ਇਕੱਠ ਸਪੌਂਟੇਨੀਅਸ ਸ਼ਾਰਟ ਨੋਟਿਸ ਤੇ, ਜਿਹਦੇ 'ਚ ਸਾਰੇ ਹੀ ਰਲ ਕੇ ਇਕੱਠੇ ਨੇ, ਸਾਰੀਆਂ ਜਥੇਬੰਦੀਆਂ ਦਾ ਨੁਮਾਇੰਦਾ ਇਕੱਠ ਹੈ, ਇਹ ਮੈਸੇਜ ਹੈ। ਪਰ ਮੈਂ ਹਮੇਸ਼ਾ ਇਹ ਕਹਿੰਦਾ ਵੀ ਖਾਲਿਸਤਾਨ ਰੈਫਰੈਂਡਮ ਇੱਕ ਉਹ ਐਸਾ ਕੀ ਬਣਿਆ ਜਿਹਨੇ ਜਿੱਥੇ ਇੰਡੀਅਨ ਸਟੇਟ ਦਾ ਇਹ ਪ੍ਰਚਾਰ ਕਿ ਢਾਈ ਟੋਟਰੂ ਨੇ, ਕੋਈ ਨਹੀਂ ਚਾਹੁੰਦਾ, ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖ ਨਿਕਲੇ। ਔਰ ਦੂਸਰੇ ਪਾਸੇ ਮੈਂ ਸਮਝਦਾ ਵੀ ਇੰਡੀਆ ਦਾ ਐਜ਼ ਏ ਰੋਗ ਸਟੇਟ ਜਿਹੜਾ ਇਮੇਜ ਦੁਨੀਆ ਦੇ ਸਾਹਮਣੇ ਆਇਆ ਹੈ, ਅੱਜ ਸਾਡੇ ਸਾਹਮਣੇ ਓਪਰਚੁਨਿਟੀ ਹੈ। ਖਾਲਿਸਤਾਨ ਸਾਡੇ ਜਿਹੜਾ ਦਰਵਾਜ਼ਿਆਂ ਤੇ ਖਟਖਟਾ ਰਿਹਾ ਹੈ, ਉਸ ਤੇ ਦਸਤਕ ਦੇ ਰਿਹਾ ਹੈ। ਔਰ ਜਿਵੇਂ ਅੱਜ ਸਾਰਾ ਇੱਕ ਸੋਲੀਡੈਰਿਟੀ ਦਾ ਵਿਖਾਵਾ ਕੀਤਾ ਹੈ, ਮੈਂ ਸਮਝਦਾ ਵੀ ਇਵੇਂ ਹੀ ਇਹ ਜਿਹੜੇ ਹਿਸਟਰੀ ਦੇ ਮੌਕੇ ਹੁੰਦੇ ਨੇ, ਓਪਰਚੁਨਿਟੀਜ਼ ਹੁੰਦੀਆਂ ਨੇ, ਅਸੀਂ 47 ਦੀ ਲੀਡਰਸ਼ਿਪ ਨੂੰ ਦੋਸ਼ ਦਿੰਦੇ ਤੇ ਉਹਨਾਂ ਨੇ ਮੌਕਾ ਗਵਾਇਆ। ਅੱਜ ਸਾਡੇ ਸਾਹਮਣੇ ਵੀ ਚੈਲੰਜ ਹੈ ਕਿ ਸਿਰ ਜੋੜ ਕੇ ਬੈਠ ਕੇ ਇਸ ਵੇਲੇ ਸਾਡੀ ਹੋਂਦ ਦੀ ਲੜਾਈ ਹੈ। ਇੰਡੀਅਨ ਸਟੇਟ ਨੇ ਉਸ ਲੜਾਈ ਨੂੰ ਡਾਇਸਪੋਰਾ ਸਿੱਖਾਂ 'ਚ ਲਿਆ ਕੇ ਦੱਸ ਦਿੱਤਾ ਹੈ ਕਿ ਖਾਲਿਸਤਾਨ ਇੱਕ ਰਿਐਲਿਟੀ ਹੈ। ਅੱਜ ਉਹਨਾਂ ਦਾ ਮੀਡੀਆ ਕਹਿ ਰਿਹਾ ਕਿ ਜਦੋਂ ਬਾਈਡਨ ਔਰ ਮੋਦੀ ਬਾਈਲੈਟਰਲ ਮੀਟਿੰਗ ਕਰਨਗੇ, Khalistan will be discussed. ਇਹ ਕੋਈ ਛੋਟੀ ਪ੍ਰਾਪਤੀ ਨਹੀਂ ਹੈ ਔਰ ਇਹੀ ਸਾਡੇ ਲਈ ਮੈਸੇਜ ਹੈ ਇੱਥੋਂ। ਇੱਕ ਤਾਂ ਇਹਨੂੰ ਅਸੀਂ ਚੇਜ਼ ਕਰਾਂਗੇ। ਕੱਲ੍ਹ ਵੀ ਜਿਹੜਾ ਨਸੌ ਕਾਉਂਟੀ, ਜਿੱਥੇ 15,000 ਹਿੰਦੂਆਂ 'ਚ ਇਹਨੇ ਐਡਰੈਸ ਕਰਨਾ ਹੈ, ਜ਼ੋਰਦਾਰ ਪ੍ਰੋਟੈਸਟ ਹੋਏਗਾ। ਮੰਡੇ ਯੂਐਨ ਜਨਰਲ ਅਸੈਂਬਲੀ ਜਦੋਂ ਇਹਨੇ ਐਡਰੈਸ ਕਰਨਾ ਹੈ, ਉਹਦੇ ਬਾਹਰ ਵੀ ਪ੍ਰੋਟੈਸਟ ਹੋਏਗਾ। ਇੱਕੋ ਗੱਲ ਮੁੱਢਲੇ ਤੌਰ ਤੇ, ਔਰ ਮੈਂ ਇਸ ਪਲੇਟਫਾਰਮ ਪੋਲਿਟਿਕਸ ਪੰਜਾਬ, ਜਿਹੜੇ ਸਾਡੇ ਵੀਰ ਬੜੀ ਸਕਸੈਸਫੁਲੀ ਖਾਲਿਸਤਾਨ ਦੇ ਕਾਜ਼ ਨੂੰ ਅੱਗੇ ਲਿਆਉਣ ਦੀ ਗੱਲ ਕਰ ਰਹੇ ਨੇ, ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇਸ ਵੇਲੇ ਬਹੁਤ ਸਾਰੇ ਬਾਈਲੈਟਰਲ ਇਸ਼ੂ ਜਾਂ ਯੂਜ਼ਲੈਸ ਇਸ਼ੂ ਖੜ੍ਹੇ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਉਹ ਮਰਿਆਦਾ ਦਾ ਹੋਏ, ਕੋਈ ਹੋਰ ਹੋਏ, ਇਹਨਾਂ ਸਭ ਨੂੰ ਪਿੱਛੇ ਛੱਡੀਏ, ਇੱਕ ਗੱਲ ਦੇ ਉੱਤੇ ਫੋਕਸ ਹੋਏ, ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵੈ ਮੀਤਾ। ਖਾਲਿਸਤਾਨ ਦਾ ਕਾਜ਼, ਖਾਲਿਸਤਾਨ ਦੀ ਪ੍ਰਾਪਤੀ ਹੀ ਹਰ ਮਸਲੇ ਦਾ ਹੱਲ ਹੈ। ਇਹ ਵਨ ਪੁਆਇੰਟ ਨੁਕਤਾ ਹੈ। ਖਾਲਿਸਤਾਨ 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 ਵਾਹਿਗੁਰੂ ਜੀ ਕਾ ਖਾਲਸਾ।
ਜ਼ਿੰਦਾਬਾਦ! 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 ਵਾਹਿਗੁਰੂ ਜੀ ਕੀ ਫਤਿਹ।